ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਰੇ ਇੱਕ ਨਾ ਕਈ ਵੀਰਾਂ ਦੇ ਆਪਣੇ ਨਾਲ ਕਨੈਕਟ ਹੋਏ ਨੇਗੇ, ਜਿਵੇਂ PR 126 ਬਾਰੇ, ਕਿਉਂਕਿ ਦੇਖੋ ਜਿੱਥੇ PR 126 ਅਗੇਤੀ ਲੱਗੀ ਆ ਉੱਥੇ ਪਛੇਤੀ ਵੀ ਲੱਗੀ ਆ। ਕਿਸਾਨਾਂ ਦੇ ਮਨਾਂ ਦੇ ਵਿੱਚ ਵੀਰੇ ਇੰਨਾ ਡਰ ਆ ਇਹਦੇ ਪ੍ਰਤੀ ਵੀ ਕਿਤੇ ਇਹਦੇ ਤੇ ਕਾਟ ਨਾ ਲੱਗਣ ਲੱਗ ਜੇ, ਵੀ ਮੋਇਸਚਰ ਦਾ ਨਾ ਇਹਦਾ ਆਪਣਾ ਪੰਗਾ ਪੈ ਜੇ, ਫਲਾਣਾ ਧਮਕਾ। ਅੱਜ ਵੀਰੇ ਆਪਾਂ ਉਸੇ ਟੌਪਿਕ ਦੇ ਉੱਪਰ ਗੱਲ ਕਰਾਂਗੇ ਵੀ ਇਹ ਜਿਹੜੀ ਵੈਰਾਈਟੀ ਆ ਇਹਦਾ ਹਾਲ ਚਾਲ ਕਿਵੇਂ ਰਹਿਣ ਵਾਲਾ ਗਾ, ਕਿਉਂਕਿ ਇਸ ਸਾਲ ਵੀਰੇ ਝੋਨੇ ਦਾ ਪੰਜਾਬ ਦੇ ਵਿੱਚ ਨੁਕਸਾਨ ਬਹੁਤ ਹੋਇਆ। ਮੈਂ ਤੁਹਾਡੇ ਲਈ ਇੱਕ ਗੱਲ ਵੀਰੇ ਕਲੀਅਰ ਕਰਨੀ ਚਾਹੁੰਦਾ। ਦੇਖੋ ਆਪਾਂ ਕੋਈ ਵਿਗਿਆਨੀ ਨਹੀਂ ਹੈਗੇ, ਆਪਾਂ ਵੀ ਇੱਕ ਕਿਸਾਨ ਆ। ਵੀ ਵੀਰੇ ਇੱਕ ਤੁਸੀਂ ਚੀਜ਼ ਦੇਖਿਓ ਵੀ ਜਿਹੜੀ ਚੀਜ਼ ਦੀ ਜ਼ਿਆਦਾ, ਜਿੱਦਾਂ ਆਪਾਂ ਕਹੀਏ ਪ੍ਰੋਡਕਸ਼ਨ ਹੋਣ ਲੱਗ ਗਈ ਨਾ, ਉਹਦੀ ਬੇਕਦਰੀ ਤੈਅ ਹੁੰਦੀ ਆ। ਤੇ ਜਦੋਂ ਉਹਦੀ ਬੇਕਦਰੀ ਹੋ ਜੇ ਤਾਂ ਉਹਦੀ ਜਿਹੜੀ ਆਪਾਂ ਕਹਿ ਦਈਏ ਉਹਦੀ ਕਦਰ ਵੀ ਫਿਰ ਪੈਂਦੀ ਆ। ਇਹ ਮੈਂ ਆਪਣੇ ਜ਼ਿੰਦਗੀ ਦੇ ਮੇਰੇ ਤਜਰਬੇ ਨੇ ਵੀਰੇ, ਜਿੰਨੀ ਚੀਜ਼ ਜ਼ਿਆਦਾ ਹੋਊ ਉਹਦੀ ਬੇਕਦਰੀ ਤੈਅ ਆ। ਜਦੋਂ ਉਸ ਚੀਜ਼ ਦੀ ਬੇਕਦਰੀ ਹੋ ਗਈ ਤਾਂ ਉਸ ਚੀਜ਼ ਦੀ ਵੀਰੇ ਮੰਨ ਕੇ ਚਲੋ ਮੁੱਲ ਵੀ ਫਿਰ ਪੈਂਦਾ ਇੱਕ ਨਾ ਇੱਕ ਦਿਨ। ਉਹੀ ਚੀਜ਼ ਆ ਵੀਰੇ PR 126। ਪਿਛਲੇ ਸਾਲ ਵੀਰੇ ਇਹਨੂੰ ਇੰਨਾ ਠੇਡੇ ਪਏ ਨੇ, ਪਰ ਮੇਰੇ ਹਿਸਾਬ ਨਾਲ ਐਤਕੀ ਇਹ ਵਧੀਆ ਰਹੇਗੀ ਸਾਰਿਆਂ ਨਾਲੋਂ। ਨਾ ਤਾਂ ਇਹਨੂੰ ਕੋਈ ਬੌਣੇ ਬੂਝੇ ਦੀ ਸ਼ਿਕਾਇਤ ਆਈ ਆ, ਨਾ ਕੋਈ ਬਲਾਈਟ ਆਈ ਆ। ਤੇ ਚਲੋ ਹਲਦੀ ਰੋਗ ਤਾਂ ਵੀਰੇ ਇਕੱਲਾ PR 126 ਨੂੰ ਨਹੀਂ, ਸਾਰੀਆਂ ਨੂੰ ਹੀ ਆ ਗਿਆ, ਉਹਦੀ ਤਾਂ ਆਪਾਂ ਗੱਲ ਹੀ ਛੱਡ ਦੋ। ਚਲੋ ਇਹਨੂੰ ਵੀ ਆ ਗਿਆ, ਸਾਰੀਆਂ ਨੂੰ ਆ ਗਿਆ, ਪਰ ਜਿੰਨੀ ਵੀਰੇ ਇਹ ਕਿਸਮ ਨਿਖਰ ਕੇ ਸਾਹਮਣੇ ਆਉਂਦੀ ਆ ਨਾ ਬੰਦੇ ਦੇ, ਜਦੋਂ ਆਪਾਂ ਵੱਢਦੇ ਆ, ਕੋਈ ਆਮ ਵੈਰਾਈਟੀ ਆਉਂਦੀ ਨਹੀਂ। ਇੰਨਾ ਕਿ ਇਹਦੇ ਤੇ ਆਪਾਂ ਨੂੰ ਭਰੋਸਾ ਵੀਰੇ। ਤਕਰੀਬਨ ਤੁਸੀਂ ਲਾ ਕੇ ਚੱਲੋ ਜੇ ਆਪਣੇ ਇਹ ਵੈਰਾਈਟੀ 6 ਤੋਂ ਲੈ ਕੇ 6.5 ਕੁਆਂਟਲ ਤੱਕ, 6, 6.25 ਦੀ ਵੀ ਨਿਕਲਦੀ ਆ, ਤਾਂ ਵੀ ਵੀਰੇ ਇਹ ਕੁਛ ਨਾ ਕੁਛ ਪੱਲੇ ਪਾ ਜਾਂਦੀ ਆ। ਬਾਂਸਪਤੀਆਂ ਨਾਲੋਂ ਤਾਂ ਫੇਰ ਵੀ ਵਧੀਆ ਰਹਿ ਜੂ। ਹੁਣ ਬਾਂਸਪਤੀਆਂ ਵੀਰੇ 50,000 ਦਾ ਕਿੱਲਾ ਨਿਕਲ ਰਿਹਾ, ਪਰ ਇਹ ਜੇ ਤੁਹਾਡੀ 30 ਕੁਆਂਟਲ ਵੀ ਐਵਰੇਜ ਦੇਗੀ ਤਾਂ ਵੀ ਤੁਹਾਡੀ ਮੂਹਰੇ ਜਾਣੀ ਉਦੋਂ। ਪਰ ਗੱਲ ਕੀ ਹੈ ਵੀਰੇ ਵੀ ਇਹਦੇ ਤੇ ਖਰਚਾ ਬਹੁਤ ਘੱਟ ਆ। ਹੁਣ ਤੁਸੀਂ ਵੀਰੇ ਆਪਣੀ ਆਹ ਦੇਖ ਸਕਦੇ ਹੋ ਝੋਨਾ ਸਾਰਾ ਇੱਧਰ ਵੀ ਇੱਧਰ ਵੀ ਆ, ਜਿੰਨਾ ਆਪਣਾ ਖੇਤ ਆ ਟੋਟਲ ਆ, ਜਿੰਨਾ ਏਰੀਆ ਸਾਰਾ PR 126 ਆ ਟੋਟਲੀ। ਇਹਦੇ ਤੇ ਵੀਰੇ ਆਪਾਂ ਨੇ ਸਿਰਫ ਇੱਕ ਸਪਰੇਅ ਕਰੀ ਆ, ਐਮੀ ਸਟਾਰ ਟੌਪ ਤੇ ਨਾਲ ਆਪਾਂ ਨੇ ਸੁੰਡੀ ਤੇਲਾ, ਇਹ ਤਿੰਨੇ ਸਪਰੇਹਾਂ ਮਿਕਸ ਕਰਕੇ ਕਰਤੀਆਂ ਵੀਰੇ, ਮੁੜ ਕੇ ਵੜਨ ਦੀ ਲੋੜ ਹੀ ਨਹੀਂ ਪਈ ਵਿੱਚ। ਇਹਨੇ ਮੇਰੇ ਹਿਸਾਬ ਨਾਲ ਆਪਣੀ ਲਾਈ ਹੋਈ ਆ ਇਹ 5-7 ਜੁਲਾਈ ਦੀ, ਉਧਰ ਇੱਕ ਆਪਣੀ ਲਾਈ ਹੋਈ ਆ, ਆਪਣੇ ਦੋ ਖੇਤ ਲਾਏ ਹੋਏ ਨੇ ਆਪਣੇ ਪਹਿਲਾਂ ਦੇ 30/1 ਦੇ, ਤੇ ਬਾਕੀ ਵੀਰੇ ਆਪਾਂ ਜਾ ਕੇ 7ਵੇਂ ਮਹੀਨੇ ਦੇ ਐਂਡ 'ਚ ਲਾਈ ਆ। ਇਹ 5 ਤੇ 6 ਜੁਲਾਈ ਦੀ ਲਾਈ ਹੋਈ ਆ। ਮੇਰੇ ਹਿਸਾਬ ਨਾਲ ਵੀਰੇ ਇਹਨੇ ਤਕਰੀਬਨ 12-13 ਆਪਣੇ ਅਕਤੂਬਰ ਨੂੰ ਕੱਟ ਹੋ ਜਾਣਾ ਤੇ ਆਲੂਆਂ ਦਾ ਸਹੀ ਟਾਈਮ ਆ ਜਾਣਾ ਉਸ ਟਾਈਮ ਤੱਕ, ਤੇ ਪਲਾਓ ਕਰਕੇ ਆਪਾਂ ਆਰਾਮ ਨਾਲ ਆਲੂ ਬੀਜ ਦੇਣੇ ਨੇ। ਵੀਰੇ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਨਾ, ਵੈਰਾਈਟੀ ਦੇਖ ਕੇ ਚੂਜ਼ ਕਰਿਆ ਕਰੋ। ਪੂਸਾ ਵੈਰਾਈਟੀ ਜਿਨ੍ਹਾਂ ਨੇ ਲਾਈ ਆ ਵੀਰੇ ਜ਼ਿਆਦੇ ਐਤਕੀ, ਉਹ ਵੀਰੇ ਮੰਨ ਕੇ ਚਲੋ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਨੇ 131 ਵਾਲੇ, ਇੱਕ PR, sorry, Pusa ਵਾਲੇ ਆ ਬੌਣੇ ਰੋਗ ਕਰਕੇ ਵੀਰੇ ਇੰਨਾ ਜ਼ਿਆਦੇ ਨੁਕਸਾਨ ਹੋਇਆ ਨਾ ਵੀਰੇ ਕਿਸਾਨਾਂ ਦਾ, ਬਹੁਤ ਜ਼ਿਆਦੇ। ਤੇ PR 126 ਨਾਲ ਵੀਰੇ ਐਤਕੀ ਕੁਛ ਨਹੀਂ ਇਹੋ ਜਿਹਾ ਹੋਣ ਵਾਲਾ, ਵਧੀਆ ਭਵਿੱਖ ਰਹੂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਵੀਰੇ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਵੀ ਜਿਹਨੇ ਬੀਜ ਰੱਖਣਾ ਆਪਣੇ ਖੇਤ ਦੇ ਵਿੱਚੋਂ ਦੌਗੀਆਂ ਛਾਂਟ ਕੇ, ਜਿੱਥੋਂ ਤੁਹਾਨੂੰ ਲੱਗਦਾ ਵੀ ਉਰੇ ਹਲਦੀ ਰੋਗ ਨਹੀਂ ਹੈਗਾ ਜਾਂ ਕੋਈ ਬਿਮਾਰੀ ਨਹੀਂ ਵੀਰੇ, ਉੱਥੋਂ ਵਧੀਆ ਛਾਂਟ ਕੇ ਤੁਸੀਂ ਬੀਜ ਆਪਦਾ ਘਰ ਦਾ ਰੱਖਣ ਦੀ ਕੋਸ਼ਿਸ਼ ਕਰੋ। ਬਾਹਰੋਂ ਬੀਜ ਜਿਹੜਾ ਆਪਾਂ ਲਿਆਉਣਾ ਵੀਰੇ, ਉਹਦੇ ਤੇ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ, ਪਰ ਜੇ ਆਪਾਂ ਨੂੰ ਪਤਾ ਵੀ ਹਾਂ ਆਪਣੇ ਖੇਤ 'ਚ ਕਿਸਮ ਝਾੜ ਵਧੀਆ ਦੇ ਰਹੀ ਆ, ਤਾਂ ਵੀਰੇ ਤੁਸੀਂ ਬੀਜ ਆਪਣੇ ਘਰ ਦਾ ਰੱਖਣ ਲੱਗੋ। ਤੇ ਬਾਕੀ PR 126 ਦਾ ਤਾਂ ਵੀਰੇ ਭੁਲੇਖਾ ਕੱਢ ਦਿਓ, ਕਿਸੇ ਵੀ ਯਾਰ ਝੋਨੇ ਦਾ ਐਤਕੀ ਭੁਲੇਖਾ ਕੱਢ ਦਿਓ, ਸਾਰਾ ਕੁਝ ਠੀਕ ਹੋਣਾ। ਪ੍ਰਮਾਤਮਾ ਕਿਰਪਾ ਕਰੂ, ਸਭ ਕੁਝ ਠੀਕ ਹੋਣਾ। ਇੰਨਾ ਨੁਕਸਾਨ ਕਰਕੇ ਵੀਰੇ ਕਿਸਾਨਾਂ ਨੂੰ ਹੋਰ ਨੁਕਸਾਨ 'ਚ ਨਹੀਂ ਪ੍ਰਮਾਤਮਾ ਪਹੁੰਚਾ ਸਕਦਾ। ਇੰਨਾ ਕੁ ਤਾਂ ਰੱਬ ਨੂੰ ਵੀ ਪਤਾ ਵੀ ਇੰਨੇ ਇੱਥੇ ਤੱਕ ਇਹ ਤੰਘੇੜ ਝੱਲ ਸਕਦੇ ਨੇ, ਉਨਾ ਕੁ ਦੱਬ ਲੈਂਦਾ, ਫਿਰ ਫੇਰ ਚੱਕ ਲੈਂਦਾ। ਕੋਈ ਐਤਕੀ ਕੋਈ ਘਬਰਾਉਣ ਦੀ ਲੋੜ ਨਹੀਂ ਤੇ ਵਧੀਆ ਝੋਨੇ ਝਾੜ ਦੇਣਗੇ ਜਿਹੜੇ ਲੇਟ ਆਏ ਨੇ। ਚਲੋ ਪਹਿਲਿਆਂ ਦਾ ਤਾਂ ਵੀਰੇ ਹੁਣ ਮੀਂਹਾਂ ਕਰਕੇ ਨੁਕਸਾਨ ਹੋਣਾ ਹੀ ਸੀ, ਉਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਸੀ, ਪਰ ਜਿਹੜੇ ਲੇਟ ਵਾਲੇ ਨੇ ਵਧੀਆ ਝਾੜ ਦੇਣਗੇ, ਕੋਈ ਘਬਰਾਉਣ ਦੀ ਲੋੜ ਨਹੀਂ। ਵਧੀਆ ਚਾਰ ਪੈਸੇ ਪ੍ਰਮਾਤਮਾ ਕਰੇ ਤੁਹਾਡੇ ਚੰਗੇ ਥਾਵੇਂ ਲੱਗਣ। ਤੇ ਇਸੇ ਤਰ੍ਹਾਂ ਵੀਰੇ ਆਪਾਂ ਅੱਗੇ ਵੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਵੱਧ ਤੋਂ ਵੱਧ ਵੀਰੇ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।